ਲੈ ਆਹ ਤੇ ਗੱਲ ਮੈਂ ਸੋਚੀ ਨਹੀਂ ਰੁਪਿੰਦਰ, ਉਹਦਾ ਗੱਲ ਤੇਰੀ ਠੀਕ ਵਾ। ਜਾਂ ਇਦਾਂ ਨਾ ਕਰੀਏ, ਭੂਆ ਨੂੰ ਉਡੀਕ ਲਈਏ ਅਸੀਂ।
ਓਹੋ, ਭੂਆ ਨੂੰ ਕਾਹਦਾ ਉਡੀਕਣਾ ਵਾ? ਅਸੀਂ ਆਪਣੇ ਘਰੋਂ ਜਾਣਾ ਆ, ਭੂਆ ਨੇ ਆਪਣੇ ਪਿੰਡੋਂ ਆਉਣਾ ਆ। ਸਾਨੂੰ ਭੂਆ ਦੇ ਨਾਲ ਕਾਹਦਾ ਮੇਲ ਵਾ? ਨਾਲੇ ਭੂਆ ਜੀ ਦੇ ਕੱਲ ਆਏ ਆ ਉਹਨਾਂ ਦੇ ਘਰ। ਭੂਆ ਨੂੰ ਵੀ ਪੁੱਛ ਲਈਏ, ਭੂਆ ਨੇ ਜਾਣਾ, ਭੂਆ ਤਾਂ ਤੁਹਾਡੀ ਹਲੇ ਕੱਲ ਹੋ ਕੇ ਗਈ ਆ। ਕੀ ਪਤਾ ਉਹ ਸਾਰਾ ਕੁਝ ਕਰ ਕਤਰ ਕੇ ਨਹੀਂ ਗਈ ਹੈਗੀ। ਇਹ ਬਸ ਉਹਨਾਂ ਦੇ ਹੀ ਮਗਰ ਲੱਗੇ ਆ। ਅੱਗੇ ਵੀ ਇਹਨਾਂ ਨੇ ਘਰ ਆਪਣਾ ਨਾ ਉਹਦੇ ਮਗਰ ਲੱਗ ਕੇ ਉਜਾੜਿਆ ਵਾ। ਚਾਚੀ ਜੀ, ਸਾਨੂੰ ਤੇ ਪਤਾ ਹੀ ਨਹੀਂ ਸੀ ਕਿ ਦਲਜੀਤ ਦਾ ਇਦਾਂ ਵਿਆਹ ਰੱਖਿਆ ਵਾ। ਉਹ ਤੇ ਕੱਲ ਭੂਆ ਜੀ ਆਏ ਤੇ ਉਹਨਾਂ ਨੇ ਦੱਸਿਆ ਮਾੜਾ ਜਿਹਾ ਵੀ ਇਦਾਂ ਕਰਕੇ ਦਲਜੀਤ ਦਾ ਰਿਸ਼ਤਾ ਹੋ ਗਿਆ ਵਾ ਤੇ ਥੋੜੇ ਦਿਨਾਂ ਤੱਕ ਹੀ ਵਿਆਹ ਵਾ।
ਇਹ ਵੀ ਅਚਾਨਕ ਹੀ ਇੱਕ ਐਵੇਂ ਗੱਲ ਬਣ ਗਈ ਆ। ਮੈਂ ਤੇ ਨਾ ਰੁਪਿੰਦਰ ਡਰ ਡਰ ਕੇ ਘੜੀਆਂ ਕੱਢਣ ਡਈ ਇਹਨਾਂ ਦੇ ਵਿੱਚ। ਇਹ ਜਦੋਂ ਆਉਂਦੀ ਆ ਨਾ, ਇਹਨੇ ਤੇ ਪੂਰੇ ਪਵਾੜੇ ਪਾ ਦਿੰਦੀ ਆ ਘਰ ਦੇ ਵਿੱਚ ਆਣ ਕੇ। ਕੀ ਇੱਥੇ ਕਰੇ ਬੰਦਾ ਤੇ ਨਾ ਕੀ ਕਰੇ? ਜਿੱਥੇ ਵੜਦੀ ਆ ਉੱਥੇ ਹੀ ਇਹ ਫੇੜਾ ਕਰ ਕਰਕੇ ਸੁੱਟ ਦਿੰਦੀ ਆ।
ਆਹੋ ਚਾਚੀ ਜੀ।